ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਨਥਾਣਾ, ਇਹ ਸਬ ਤਹਿਸੀਲ ਹੈ ਇਸ ਟਾਈਮ ਬਠਿੰਡੇ ਜ਼ਿਲ੍ਹੇ ਦੀ। ਬਠਿੰਡੇ ਤੋਂ ਭੁੱਚੋ ਤੇ ਭੁੱਚੋ ਤੋਂ ਸਿੱਧੀ ਸੜਕ ਜਿਹੜਾ ਨਥਾਣਾ ਹੋ ਕੇ ਅੱਗੇ ਭਗਤੇ ਭਾਈ ਕੇ ਨੂੰ ਲੰਘ ਜਾਂਦੀ ਹੈ। ਸੋ ਨਥਾਣੇ ਦੇ ਵਿੱਚੋਂ ਅੱਜ ਦੀ ਇਹ ਵੀਡੀਓ ਬਣਾ ਰਹੇ ਆ। ਜਿਹੜੇ ਘਰ 'ਚ ਵੀਡੀਓ ਬਣਾ ਰਹੇ ਆ ਦੋਸਤੋ, ਇੱਕ ਛੋਟਾ ਜਿਹਾ ਸੈਟਅਪ ਤਾਂ ਤੁਸੀਂ ਇੱਥੇ ਦੇਖ ਸਕਦੇ ਹੋ ਤੇ ਕਾਫੀ ਵੱਡਾ ਫਾਰਮ ਬਾਈ ਨੇ ਘਰ ਦੀ ਬੈਕ ਸਾਈਡ ਤੇ ਵੀ ਬਣਾਇਆ। ਮੱਝਾਂ ਦਾ ਸ਼ੌਕੀਨ ਹੈ ਵੀਰ। ਮੇਰੀ ਇਹ ਤੀਜੀ ਚੌਥੀ ਵੀਡੀਓ ਹੋਊਗੀ ਬਾਈ ਕੋਲੋਂ ਤੇ ਜਦੋਂ ਵੀ ਆਏ ਆ ਇਹਨਾਂ ਕੋਲ ਪਸ਼ੂਆਂ ਦੀ ਗਿਣਤੀ ਬਹੁਤ ਰਹਿੰਦੀ ਹੈ, ਖੇਤੀਬਾੜੀ ਦੇ ਨਾਲ ਨਾਲ ਪਸ਼ੂ ਪਾਲਣ ਦਾ ਕੰਮ। ਦੋ ਨਗ ਅੱਜ ਬਾਈ ਨੇ ਵਿਕਾਊ ਕੀਤੇ ਦੋਸਤੋ। ਚੰਗੇ ਦੁੱਧ ਵਾਲੀ ਝੋਟੀ ਜਿਹੜੀ ਹਾਜ਼ਰ ਹੈ ਸੂਣ ਦੇ ਵਿੱਚ, ਨੇੜ ਹੈ ਸੂਣ ਦੇ, ਕੁਛ ਦਿਨ ਲੈਂਦੀ ਹੈ। ਇਹ ਪਹਿਲੇ ਨੰਬਰ ਤੇ ਦੇਖ ਲਓ। ਇਹ ਤੋਂ ਇਲਾਵਾ ਇੱਕ ਝੋਟੀ ਬਿਲਕੁਲ ਤਾਜ਼ੀ ਸੂਈ ਵੀ ਹੈ, ਸੋ ਇਹਦੇ ਬਾਰੇ ਵੀ ਗੱਲਬਾਤ ਕਰਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਪਸ਼ੂ ਇਹਨਾਂ ਚੋਂ ਜਿਹੜਾ ਤੁਹਾਨੂੰ ਚੰਗਾ ਲੱਗਿਆ ਉਹਦੀ ਤਸੱਲੀ ਕਰ ਲਿਓ ਆ ਕੇ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹੂਗਾ। ਆਓ ਡਿਟੇਲ ਪਹਿਲਾਂ ਜ਼ਿਆਦਾ ਚੰਗੇ ਦੁੱਧ ਵਾਲੀ ਮੱਝ ਜਿਹੜੀ ਗੱਭਣ ਹੈ ਇਹਦੇ ਤੋਂ ਸ਼ੁਰੂ ਕਰਦੇ ਹਾਂ, ਉਸ ਤੋਂ ਬਾਅਦ ਚ ਦੂਜੀ ਮੱਝ ਤੁਹਾਨੂੰ ਦਿਖਾਵਾਂਗੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਆਪਣਾ ਦੱਸ ਦਿਓ ਵੀਰੇ।
ਬਾਈ ਮੇਰਾ ਨਾਂ ਚਰਨੀ ਆ।
ਠੀਕ ਹੈ ਚਰਨੀ ਬਾਈ, ਅੱਜ ਹੁਣ ਕਿੰਨੇ ਕੁ ਪਸ਼ੂ ਹੈ ਇਸ ਟਾਈਮ ਆਪਣੇ ਕੋਲ ਟੋਟਲ?
ਪਿੰਡ ਟੋਟਲ ਬਾਈ ਸੋਨੇ 100 ਕੁ ਪਸ਼ੂ ਆ ਬਾਈ।
100 ਨਗ ਹੈਗਾ।
ਹਾਂ, ਦੋ ਚਾਰ ਉੱਤੇ ਹੋ ਸਕਦੇ ਛੋਟੇ ਵੱਡੇ ਪੰਜ ਚਾਰ।
ਅੱਛਾ, ਮੱਝਾਂ ਜ਼ਿਆਦਾ ਕਿ ਗਾਵਾਂ ਵੀ ਹੈ?
ਨਹੀਂ, ਮੱਝਾਂ ਹੀ ਆ ਬਾਈ ਸਾਰੀਆਂ। ਗਾਂ ਤਾਂ ਇੱਕ ਆ ਥਾਰ ਪਾਰਕਰ ਆ ਦੇਸੀ ਗਾਂ।
ਸਾਰੀਆਂ ਮੱਝਾਂ। ਅੱਛਾ, ਜ਼ਿਆਦਾ ਮੱਝਾਂ, ਸਾਰੀਆਂ ਮੱਝਾਂ ਹੀ ਹੈ।
ਮੱਝਾਂ ਹੀ ਆ ਬਾਈ।
ਦੁੱਧ ਫਿਰ ਕਿੱਥੇ ਜਾਂਦਾ?
ਦੁੱਧ ਬਾਈ ਜੀ ਕੁਛ ਤਾਂ ਲੋਕਲ ਸੇਲ ਹੁੰਦੀ ਹੈ ਜੀ ਇੱਥੇ ਹੀ, ਤੇ ਕੁਛ ਨੈਸਲੇ ਨੂੰ ਜਾਂਦਾ ਬਾਕੀ ਸਾਰਾ।
ਠੀਕ ਹੈ। ਅੱਛਾ, ਕੁਛ ਨੈਸਲੇ ਨੂੰ ਜਾ ਵੜਦਾ। ਬਠਿੰਡੇ ਤੋਂ ਨਹੀਂ ਆਉਂਦੇ ਫਿਰ ਇੱਥੇ ਦੁੱਧ ਲੈਣ?
ਬਠਿੰਡੇ ਤੋਂ ਵੀ ਆਉਂਦੇ ਬਾਈ, ਉਹ ਹਜੇ ਚੱਲੀ ਜਾਂਦਾ, ਉਹ ਵੀ ਵੇਖਦੇ ਆ ਫਿਰ ਗਾਂ ਨੂੰ। ਹੁਣ ਮੂਹਰੇ ਬੰਦੇ ਆਉਂਦੇ ਆ ਬਠਿੰਡੇ ਤੋਂ ਪੱਕਾ ਸਾਰਾ ਚੱਕਣ ਲਈ।
ਅੱਛਾ, ਇਹ 100 ਮੱਝ ਸਾਂਭਣ ਵਾਸਤੇ ਲੇਬਰ ਫਿਰ ਕਿੰਨੇ ਮੈਂਬਰ ਨਾਲ ਐਡ ਹੈ?
ਚਾਰ ਬੰਦੇ ਹੁੰਦੇ ਬਾਈ ਜੀ।
4 ਬੰਦੇ।
ਹਾਂਜੀ ਹਾਂਜੀ, ਹੱਥੀਂ ਬਾਈ ਜੀ।
ਮਿਲਕਿੰਗ ਹੱਥੀਂ ਕਰਦੇ ਹੋ ਸਰ? ਇਹ ਮਿਲਕਿੰਗ ਤੇ ਹੀ ਚੱਲਦੇ ਜਾਂ ਕੁਛ ਡਰਾਈ ਪਸ਼ੂ ਉਸ ਤਰ੍ਹਾਂ ਮਿਕਸ ਮਾਲ ਹੁੰਦਾ ਹੈ?
ਨਹੀਂ, ਮਿਕਸ ਮਾਲ ਹੁੰਦਾ ਬਈ। ਆਪਾਂ ਰੱਖਦੇ ਹਾਂ ਮੱਝਾਂ ਦੁੱਧ ਵਾਲੀਆਂ ਹੀ ਆ ਤਕਰੀਬਨ, ਉਹ ਫਿਰ ਸਾਰੀਆਂ ਡਰਾਈ ਵੀ ਰੱਖਦੇ ਹਾਂ। ਵਿੱਚੋਂ ਜੇ ਕੋਈ ਇੱਕ ਅੱਧੀ ਕਿਤੇ ਵੇਚਣੀ ਪੈਂਦਾ ਜ਼ਿਆਦਾ ਹੁੰਦਾ ਤਾਂ ਵੇਚ ਦਿੰਦੇ ਹਾਂ, ਨਹੀਂ ਬਸ ਘਰੇ ਰੱਖਦੇ ਹਾਂ ਬਾਈ।
ਔਸਤ ਜੇ ਆਪਾਂ 100 ਮੱਝ ਦੇ ਹਿਸਾਬ ਤੇ ਗੱਲ ਕਰਨੀ ਉਹ ਐਵਰੇਜ ਦੁੱਧ ਦੀ ਇੱਕ ਮੱਝ ਮਗਰ ਕਿੰਨੀ ਕੁ ਆ ਜਾਂਦੀ ਹੋਊਗੀ?
ਟੀਰ 'ਚ ਜਿਹੜੀ ਚੱਲੀ ਜਾਂਦੀ ਹੈ ਬਾਈ ਜੀ ਹੁਣ ਤਾਂ ਜਿਵੇਂ 13 ਕੁ ਕਿਲੋ, 12-13 ਕਿਲੋ ਜਿਵੇਂ ਹੁਣ ਜ਼ਿਆਦਾ ਸੂਈਆਂ ਪਈ ਜਾਂਦੇ ਸਾਰਾ ਦੜੇ 'ਚ ਬਾਈ ਜੀ।
ਹਾਂ, ਵੈਸੇ
ਕੋਈ 20 ਦੇਈ ਜਾਂਦੇ, ਕੋਈ ਤੋਕੜ 10 ਦੇਈ ਜਾਂਦੇ, ਕੋਈ 4 8 ਛੱਡਣ ਤੇ ਆ ਦੁੱਧ ਐਂ ਜੇ ਪਈ ਜਾਂਦੇ।
ਮਿਕਸ ਜਿਹਾ। ਉਹ ਜ਼ਿਆਦਾ ਤੋਂ ਜ਼ਿਆਦਾ ਦੁੱਧ ਵਾਲੀ ਮੱਝ ਕਿੰਨੇ ਕੁ ਵਾਲੀ ਹੈ?
ਹਾਂਜੀ ਬਾਈ ਜੀ, ਕੋਸ਼ਿਸ਼ ਤਾਂ ਆਪਾਂ ਕੋਸ਼ਿਸ਼ ਕਰਾਂਗੇ ਦਿਖਾ ਕੇ ਬਾਈਆਂ ਨੂੰ ਗਾਂਹ ਨੂੰ ਮੱਝਾਂ ਦੀ ਸੈਟਿੰਗ ਕਰਕੇ। ਊਂ ਹੈਗੀਆਂ 24 25 26 ਤਾਈਂ ਵਿੱਚ ਹੈਗੀਆਂ ਮੱਝਾਂ, 20 ਤੋਂ ਪਲੱਸ ਪਲੱਸ ਹੈਗੀਆਂ ਕਈ ਕਾਫੀ ਮੱਝਾਂ।
ਠੀਕ। ਮੇਰੇ ਖਿਆਲ ਚ ਮਿਲਕ ਬਿਊਟੀ ਕੰਪੀਟੀਸ਼ਨ ਦਾ ਲੜਨੇ ਸ਼ੁਰੂ ਕੀਤੇ ਆ ਤੇ ਦੁੱਧ ਚੁਆਈ ਚ ਤਾਂ ਨਹੀਂ ਹਜੇ ਹਿੱਸਾ ਲਿਆ?
ਦੁੱਧ ਚਵਾਈ ਚ ਬਾਈ ਇੱਕ ਲਿਆ ਸੀਗਾ ਬਸ, ਉਹ ਆਪਣੀ ਫਸਟ ਆਈ ਸੀ ਨੀਲੀ ਰਾਵੀ ਦੀ ਧਨੌਲੇ ਮੇਲੇ ਤੇ, ਉਹ ਦੋ ਦੰਦ ਪਾਈ ਸੀ ਝੋਟੀ ਉਦੋਂ।
ਅੱਛਾ, ਠੀਕ ਹੈ, ਉਦੋਂ ਫਸਟ ਆ ਗਈ।
ਉਦੋਂ ਬਾਅਦ ਥੋੜਾ ਜਿਹਾ ਨਾ ਦਿਨਾਂ ਦੀ ਸਮੱਸਿਆ ਆ ਰਹੀ ਆ ਗਾਂਹ ਨੂੰ ਸੈਟਿੰਗ ਕਰਕੇ। ਕੋਸ਼ਿਸ਼ ਤਾਂ ਐਤਕੀ ਵੀ ਸੀਗੀ, ਹੁਣ ਕਣਕ ਕੁਣਕ ਬੀਜ ਕੇ ਹਟਿਆ, ਹੁਣ ਜੇ ਤੁਰਤ ਸਾਂਭ ਕੇ ਪਸ਼ੂ ਸ਼ਾਇਦ ਦੁੱਧ ਚਵਾਈ ਚ ਜੇ ਲੋਟ ਆ ਗਿਆ ਤਾਂ ਜਾਵਾਂਗੇ, ਤੇ ਨਹੀਂ ਫਿਰ ਮਿਲਕ ਬਿਊਟੀ ਦਾ ਲੜ ਲਾਂਗੇ ਫਿਰ ਬਾਈ ਜੀ, ਦਿਨਾਂ ਦਾ ਕਰਕੇ ਤਾਂ ਦੇਖਾਂਗੇ।
ਮਿਲਕ ਬਿਊਟੀ ਤਾਂ ਲੜਾਂਗੇ। ਠੀਕ ਹੈ। ਅੱਛਾ, ਅੱਜ ਦੋ ਨਗ ਵਿਕਾਊ ਕੀਤੇ ਆ ਬਾਈ। ਪਹਿਲੇ ਨੰਬਰ ਤੇ ਗੱਭਣ ਮੱਝ ਬੈਕ ਸਾਈਡ ਤੇ ਖੜੀ ਤੁਹਾਡੇ।
ਹਾਂਜੀ ਬਾਈ ਜੀ। ਹਾਂਜੀ ਬਾਈ ਜੀ, ਇਹ ਤੀਜਾ ਸੂਣਾ ਬਾਈ ਜੀ।
ਕਿੰਨਵਾਂ ਸੂਆ ਇਹਨੇ ਸੂਣਾ? ਘਰ ਦੀ ਹੈ ਜਾਂ ਖਰੀਦੀ ਹੋਈ ਹੈ?
ਨਹੀਂ, ਖਰੀਦੀ ਵੀ ਹੈ ਬਾਈ ਜੀ।
ਠੀਕ ਹੈ, ਤੀਜਾ ਸੂਆ ਸੂਣਾ। ਦੂਜੇ ਸੂਏ ਆਪਾਂ ਚੋਈ ਹੈ ਇਹ?
ਨਹੀਂ, ਆਪਾਂ ਲਿਆਂਦੀ ਸੀ ਬਾਈ ਜੀ, ਹੁਣ ਪਿੱਛੇ ਰਿਪੋਰਟ ਤਾਂ ਦੁੱਧ ਦੀ ਚੰਗੀ ਦੱਸਦੇ ਆ, ਬਾਕੀ ਉਮੀਦ ਹੈ ਝੋਟੀ ਤੋਂ ਚੰਗੇ ਦੁੱਧ ਦੀ ਬਾਈ ਜੀ।
ਠੀਕ ਹੈ। ਦਿਨ ਕਿੰਨੇ ਕੁ ਲੈ ਸਕਦੀ?
ਹਾਂ, ਚੰਗੇ 2-4 ਦਿਨ ਲੈ ਜੂ, 5-4 ਵੀ ਲਿਆ ਸੀ, 2-4 ਦਿਨਾਂ ਚ ਵੀ ਸੂ ਸਕਦੀ ਹੈ ਬਾਈ ਜੀ, ਤਿਆਰੀ ਚ ਹੀ ਆ।
ਡਿਮਾਂਡ ਕੀ ਰਹਿਣੀ ਇਹਦੀ?
ਡਿਮਾਂਡ ਬਾਈ ਜੀ ਹੁਣ 2,10,000 ਰੁਪਇਆ।
2,10,000 ਹੈ।
ਹਾਂਜੀ।
ਅੱਛਾ, ਹਰੇਕ ਬੰਦੇ ਦੀ ਆਪਦੀ ਆਪਦੀ ਸੰਭਾਲ ਹੈ, ਕੋਈ ਵੱਧ ਚੋ ਲੈਂਦਾ, ਕਿਸੇ ਕੋਲ ਪਸ਼ੂ ਦੁੱਧ ਘੱਟ ਦਿੰਦਾ ਹੈ।
ਬਾਕੀ
ਆਪਾਂ ਜੇ ਆਪਣੇ ਕੋਲ ਘਰੇ ਰਹਿੰਦੀ ਹੈ ਤੇ ਇਹ ਤੋਂ ਕਿੰਨੀ ਆਸ ਕਰਦੇ ਹਾਂ ਦੁੱਧ ਚੋਲਾਂਗੇ ਆਪਦੀ ਸੇਵਾ ਨਾਲ ਆਪਾਂ?
ਬਾਈ ਮੈਨੂੰ ਇਹ ਦੇਖਣ ਚ ਬਾਕੀ ਤਾਂ ਦਿੱਤੇ ਤੋਂ ਹਨਾ ਸਹੀ ਹੁੰਦਾਗਾ, ਬਾਕੀ ਇਹਦੀ ਰਿਪੋਰਟ ਇਹ ਹੈ ਕਿ ਦੁੱਧ ਦੀ ਐਂ ਲੱਗਦਾ ਕਿ ਘੱਟ ਤੋਂ ਘੱਟ 18 ਤੋਂ ਲੈ ਕੇ 21 22 ਤਾਈਂ ਵੀ ਦੇ ਸਕਦੇ।
ਯਾਨੀ 18 ਤੋਂ 20 ਦੇ ਵਿੱਚ।
ਘੱਟ ਤੋਂ ਘੱਟ 18 ਕਿਲੋ ਤਾਂ ਘੱਟ ਤੋਂ ਘੱਟ ਜੀ, ਬਰੀਕੀਆਂ ਝੋਟੀ।
ਠੀਕ, 18 ਤੋਂ ਬਾਹਰ ਦੇਊਗੀ, ਯਾਨੀ 20 ਦੇ ਆਸ-ਪਾਸ ਇਹਨੂੰ ਦੇਣਾ ਚਾਹੀਦਾ।
ਹਾਂ, ਉਹਦਾ 20 ਕਿਲੋ ਦੂਜੇ ਸੂਏ, ਮਤਲਬ ਕਿ ਇਹਦੀ ਰਿਪੋਰਟ ਹੈ 20 ਕਿਲੋ ਦੀ, ਤੇ ਚਲੋ ਆਪਾਂ ਇਹ ਮੰਨਦੇ ਕਿ ਚਲੋ ਘੱਟ ਤੋਂ ਜੇ ਕਿਸੇ ਭਰਾ ਨੇ ਮੁੜ ਕੇ।
ਅੱਛਾ, ਇਹ ਚਵਾਈ ਚ ਪਾਸ ਕੀਤੀ ਹੋਣੀ ਹੈ ਤੁਸੀਂ, ਥਣ ਕੀਤੀ ਹੈ, ਚਵਾਈ ਪੋਲੀ ਹੈ?
ਹਾਂ, ਚੋਣ ਚਾਣ ਦੀ ਪੋਲੀ ਹੋਊ, ਬਾਕੀ ਬਾਈ ਨੇ ਜੇ ਕਿਸੇ ਨਾ ਕਿਸੇ ਨਾਲ ਗੱਲ ਹੁੰਦੀ ਤਾਂ ਆਪਾਂ ਸੂਪੂਗੀ ਚੋ ਕੇ ਵੀ ਲਿਜਾ ਸਕਦਾ ਆਪਣੇ।
ਠੀਕ ਹੈ। ਸੋ ਦੋਸਤੋ, ਸੂਆ ਤੀਜਾ ਹੈ, ਇਸ ਵੀਰ ਦੀ ਇਹ ਖਰੀਦੀ ਹੋਈ ਹੈ।
ਚੋਣ ਚਾਣ ਦੀ ਪੋਲੀ
ਤੁਹਾਨੂੰ ਹਵਾਨਾ ਦਿਖਾਉਣਾ ਹੈ, ਹਵਾਨੇ ਤੋਂ ਹੀ ਜੱਜਮੈਂਟ ਹੋਣੀ ਹੁੰਦੀ ਹੈ। ਬਾਈ ਕਹਿੰਦਾ ਵੀ ਵੈਸੇ ਮਾਲਕਾਂ ਵੱਲੋਂ 20 ਕਿਲੋ ਦੀ ਰਿਪੋਰਟ ਹੈ, ਪਰ ਜਿਹੜਾ ਖਰੀਦੂਗਾ ਸੂਆ ਤੀਜਾ, ਤੁਸੀਂ 18 ਤੋਂ 20 21 ਤੱਕ ਦੁੱਧ ਮੰਨ ਕੇ ਚੱਲੋ ਵੀ 18 ਘੱਟ ਤੋਂ ਘੱਟ ਇਹਦੇ ਉੱਤੇ ਰਹੂਗੀ।
ਦੂਜੇ ਸੂਏ ਦੀ ਬਾਈ ਜੀ।
ਖੈਰ ਦੁੱਧ ਤੁਹਾਡੀ ਸੇਵਾ ਦਾ ਤੇ ਸੰਭਾਲ ਦਾ ਵੀ ਹੈ। ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ, ਚੋ ਕੇ ਬੇਸ਼ੱਕ ਲੈ ਲਓ। ਜਦੋਂ ਸੂਪੀ ਬਾਈ ਕਹਿੰਦਾ ਵੀ ਜਿਹੜੇ ਥਣ ਪਾਸ ਕੀਤੇ ਆ, ਚਵਾਈ ਇਹਦੀ ਪੋਲੀ ਆ, ਨਰਮ ਹੈ। ਤੋਰ ਦਈਏ ਬਾਈ ਇਹਨੂੰ ਆਪਾਂ। ਸੋ ਇਹ ਦੋਸਤੋ ਤੀਜਾ ਸੂਆ ਸੂੰਦੀ ਮੱਝ, ਇਹ ਝੋਟੀ ਪਹਿਲੇ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ ਨਥਾਣੇ ਦੇ ਵਿੱਚੋਂ। 2,10,000 ਇਹਦੀ ਡਿਮਾਂਡ ਹੈ। ਸਿੰਗ ਇਹਦੇ ਕੁੰਡੇ ਹੈ। ਹਵਾਨਾ ਤੁਸੀਂ ਦੇਖ ਲਓ, ਥਣ ਥੋੜਾ ਲੰਬਾਈ 'ਚ ਦਿਸਦਾ, ਪਰ ਇਹ ਵੀ ਹੈ ਵੀ ਚਵਾਈ ਚੰਗੀ ਹੈ, ਪੋਲੀ ਹੈ, ਹਵਾਨਾ ਖੁੱਚਾਂ ਤੋਂ ਉੱਤੇ ਹੀ ਹੈ। ਸੋ ਤੀਜਾ ਸੂਆ, ਬਰੀਕ ਚਮੜੀ ਦੀ ਇਹ ਮੱਝ, ਇਹ ਝੋਟੀ।
ਠੰਡੀ ਬਹੁਤ ਦੱਸਦੇ ਆ ਬਾਈ ਜੀ, ਸੀਲ ਠੰਡੀ ਬਹੁਤ ਜ਼ਿਆਦੇ।
ਠੀਕ ਹੈ, ਸੋ ਠੰਡੀ ਸੀਲ ਆ ਦੋਸਤੋ। ਇੱਥੇ ਫਿਰ ਪਸ਼ੂ ਇੱਕੋ ਥਾਂ ਤੇ ਬੱਧੇ ਰਹਿੰਦੇ, ਉਹਦੇ ਕਰਕੇ ਥੋੜਾ ਬਹੁਤਾ ਮਸਤੀ ਜ਼ਰੂਰ ਕਰਦੇ ਆ। ਪਰ
ਵੈਸੇ ਹੁਣ ਵੀ ਇੰਨਾ ਨਹੀਂ ਕਰਦੀ ਬਾਈ ਜੀ, ਮੇਰੇ ਲਿਆਂਦੀ ਹੱਥਾਂ ਨਾਲ ਤੁਹਾਨੂੰ ਆਪਾਂ ਹੱਥਾਂ ਨਾਲ ਲਾਈ ਜਾਈ, ਕੋਈ ਉਹ ਨਹੀਂ ਇਹਨੂੰ।
ਮੋੜੀ ਬਈ ਉਧਰ ਨੂੰ ਲੈ ਕੇ ਜਾਈ। ਸੋ ਦੋਸਤੋ ਹੋਰ ਤੋਰਦੇ ਆ ਇਸ ਝੋਟੀ ਨੂੰ। ਸੋ ਰੇਟ ਇਹਦਾ 2,10,000, ਚੰਗੇ ਵਜਨ ਦੀ, ਸੋਹਣੇ ਕੱਦ ਚ ਹੈ। ਹਵਾਨਾ ਦਾ ਕਰਮ ਵਾਲੀ ਦਾ ਕੋਲੋਂ ਆ ਕੇ ਦੇਖਿਆ ਬਣਦਾ ਵੀ ਇਸ ਤਰ੍ਹਾਂ ਦਾ ਰੁੱਖ ਹੈ, ਪਿਛਾਂਹ ਨੂੰ ਵੀ ਫੁੱਲ ਹੈ। ਹਜੇ ਦਿਨ ਲਊਗੀ ਦੋ ਕੁ ਬਈ, ਫੇਰ ਮੋੜਾਂਗੇ ਉਧਰ ਨੂੰ।
ਹਜੇ ਦਿਨ ਲਊਗੀ ਬਾਈ ਜੀ, ਸਹੀ ਤਾਂ। ਹਾਂਜੀ,
ਸੋ ਹਜੇ ਦਿਨ ਇਹਨੇ ਲੈ ਜਾਣੇ ਆ ਤੇ ਹਵਾਨਾ ਹੁਣ ਵੀ ਚੰਗਾ ਭਰੀ ਖੜੀ ਹੈ, ਥਣਾਂ 'ਚ ਕੋਈ ਬਹੁਤਾ ਜੋਸ਼ ਨਹੀਂ ਪਾਇਆ ਇਹਨੇ।
ਹਜੇ ਉੱਤੋਂ ਵੀ ਨਹੀਂ ਪੋਲੀ ਹੋਈ ਬਾਈ ਜੀ।
ਸੋ ਦੇਖੋ ਹਵਾਨਾ ਇਹਦਾ।
ਰੇਟ ਰੱਖਿਆ ਦੋਸਤੋ 2,10,000। ਆਏ ਭਰਾ ਦਾ ਥੋੜਾ ਬਹੁਤਾ ਮਾਣ ਤਾਣ ਹੋ ਜਾਂਦਾ ਹੁੰਦਾ। ਕਮਾਲ ਆ ਬਾਈ, ਮੱਝਾਂ 'ਚ ਇਦਾਂ ਦਾ ਹਵਾਨਾ ਜਿਹੜਾ ਉੱਤੋਂ ਅਟੈਚਮੈਂਟ ਫੁੱਲ ਵਾਲਾ ਹੋਵੇ, ਘੱਟ ਦੇਖਣ ਨੂੰ ਮਿਲਣਗੇ ਹਵਾਨੇ ਤੁਹਾਨੂੰ। ਇਹਦਾ ਹਵਾਨਾ ਦੇਖੋ ਮੁੱਢ ਦੇ ਵਿੱਚੋਂ ਕਿੱਡਾ ਸੋਹਣਾ, ਬਾਡੀ ਦੇ ਨਾਲ ਇਹਦੀ ਅਟੈਚਮੈਂਟ ਦੇਖੋ। ਤੇ ਹਜੇ ਪੂਰਾ ਟਾਈਟ ਹਵਾਨਾ ਜਦੋਂ ਕਰੂਗੀ ਉਦੋਂ ਖੜੀ ਵੱਖਰੀ ਦਿਸਿਆ ਕਰੂਗੀ। ਸੋ ਦਿਨ ਹਜੇ 2-4 ਲੈ ਸਕਦੀ ਹੈ। ਪਸੰਦ ਆਵੇ ਤਾਂ ਕਾਲ ਬਾਈ ਨੂੰ ਕਰ ਲਿਓ। ਨੰਬਰ ਮੈਂ ਸਕਰੀਨ ਉੱਤੇ ਚਲਾਇਆ ਹੋਇਆ, ਇਸ ਨੰਬਰ ਤੇ ਤੁਸੀਂ ਕਾਲ ਕਰਨੀ ਹੈ। ਪਹਿਲੇ ਨੰਬਰ ਤੇ ਬਹੁਤ ਚੰਗੇ ਦੁੱਧ ਵਾਲੀ ਮੱਝ ਤੁਹਾਨੂੰ ਦਿਖਾ ਰਹੇ ਹਾਂ, ਝੋਟੀ ਤੁਹਾਨੂੰ ਦਿਖਾ ਰਹੇ ਹਾਂ। ਸੂਆ ਤੀਜਾ, ਜਦੋਂ ਖੜੂਗੀ ਉਦੋਂ ਹਵਾਨਾ ਪਛਾਣ ਨੂੰ ਅੱਧਾ ਫੁੱਟ ਜਾਊਗਾ। ਸੋ ਮੂੰਹ ਮੱਥਾ ਵੀ ਤੁਸੀਂ ਇਹਦਾ ਦੇਖ ਸਕਦੇ ਹੋ ਦੋਸਤੋ, ਇਸ ਤਰ੍ਹਾਂ ਦਾ ਇਹਦਾ ਰੁੱਖ ਹੈ। ਇੱਕ ਸੂਈ ਸਵਾਈ ਝੋਟੀ ਤੁਹਾਨੂੰ ਦਿਖਾਉਣੀ ਹੈ। ਚਰਨੀ ਬਾਈ, ਇਹ ਕਿੰਨਵਾਂ ਸੂਆ ਸੂਈ?
ਇਹ ਪਹਿਲਣ ਆ ਬਾਈ ਝੋਟੀ।
ਇਹ ਕਦੋਂ ਕੁ ਸੂਈ ਹੈ ਇਹ, ਕਿੰਨਾ ਚਿਰ?
ਇਹਨੂੰ ਅੱਜ ਪੰਜਵਾਂ ਛੇਵਾਂ ਦਿਨ ਆ ਬਾਈ।
ਹੁਣ ਬੌਲਾ ਕਿੰਨਾ ਕੁ ਹੋ ਸਕਦਾ?
ਇਹ 10 ਕਿਲੋ ਤੋਂ ਖਾਲੀ ਹੋ ਕੇ ਚੱਲੀ।
10 ਕਿਲੋ ਹੈਗਾ ਜਾਣੀ ਖਾਲੀ।
ਹਾਂ, 10 ਕਿਲੋ ਹੈਗਾ, 10 ਤੋਂ ਉੱਤੇ ਹੋਊਗਾ ਬਾਈ, ਥੋੜਾ ਘਣਾ ਘੱਟ ਨਹੀਂ।
ਠੀਕ ਠੀਕ ਹੈ। ਬੱਚਾ ਕੱਟਾ ਦਿੱਤਾ?
ਕੱਟਾ ਦਿੱਤਾ ਬਾਈ, ਨੀਲੀ ਰਾਵੀ ਦਾ ਟੀਕਾ ਭਰਿਆ ਹੋਣਾ ਬਾਈ ਨੇ ਕਿਸੇ ਨੇ।
ਠੀਕ ਹੈ। ਇਹ ਵੀ ਖਰੀਦੀ ਹੋਈ ਹੈ?
ਹਾਂ, ਖਰੀਦੀ ਵੀ ਬਾਈ।
ਇਹਦਾ ਰੇਟ ਕੀ ਰਹਿਣਾ?
ਇਹਦਾ ਮੌਕੇ ਤੇ ਕਰ ਲਾਂਗੇ ਹਿਸਾਬ ਭਾਅ ਦੀ ਰੇਟ ਦੀ ਹੈ ਬਾਈ। 13-14 ਕਿਲੋ ਪਹਿਲਣ ਝੋਟੀ ਦੁੱਧ ਪਾ ਦੂਗੀ ਇਹ ਘੱਟ ਤੋਂ ਘੱਟ, ਜੇ ਚੋ ਕੇ ਬਾਈਆਂ ਨੇ ਕਿਸੇ ਨਾਲ ਜਾਣੀ ਹੋਈ ਤਾਂ 5-4 ਦਿਨਾਂ ਨੂੰ ਤੇ ਇੰਨਾ ਦੁੱਧ ਪਾ ਦੂਗੀ ਘੱਟੋ।
ਠੀਕ ਠੀਕ ਹੈ, ਠੀਕ ਹੈ, ਤੋਰ ਦਈਏ ਇਹਨੂੰ ਆਪਾਂ। ਸੋ ਦੋਸਤੋ, ਸੂਆ ਇਹ ਪਹਿਲਾ ਸੂਈ ਹੈ, ਬੌਲੇ ਤੋਂ ਖਾਲੀ ਹੋ ਕੇ 10 ਕਿਲੋ ਦੁੱਧ ਤੋਂ ਸ਼ੁਰੂਆਤ ਹੈ।
ਖੋਲ ਕੇ
ਦੁੱਧ ਬਾਈ ਕਹਿੰਦਾ ਵੀ 13-14 ਕਿਲੋ ਵਾਂਗੂ ਪੰਜਾਂ ਕੁ ਦਿਨਾਂ ਨੂੰ ਚਵਾ ਦਿਆਂਗੇ, ਜੇ ਕੋਈ ਵੀਰ ਚੋ ਕੇ ਤਿਆਰ ਦੁੱਧ ਲੈਣਾ ਚਾਹੁੰਦਾ। ਹਵਾਨਾ ਇਹਦਾ ਵੀ ਫਿਕਸ ਹੈ।
ਲੰਮੀ ਤੋਰ
ਉਧਰ ਨੂੰ ਜਾਣ ਦੇ ਪਹਿਲਾਂ। ਸੋ ਇਹ ਪਹਿਲਣ ਝੋਟੀ ਹੈ।
ਲੰਮੀ ਤੋਰ,
ਕਮਾਲ,
ਲੰਮੀ ਤੋਰ, ਹੌਲੀ ਤੋਰ, ਪੁਰਾ ਕਰ
ਸੋ ਇਸ ਤਰੀਕੇ ਨਾਲ ਇਹਦਾ ਤੁਸੀਂ ਹਵਾਨਾ ਦੇਖ ਲਓ ਦੋਸਤੋ, ਬੈਕ ਸਾਈਡ ਤੋਂ ਸੋਹਣਾ ਹਵਾਨਾ ਦਿਖਾਉਂਦੀ ਹੈ ਜਿੰਨਾ ਦੁੱਧ ਹੈ ਹਜੇ। ਬਾਕੀ ਵੀਡੀਓ ਵੀ ਮੈਂ ਸੁਬਾਹ ਹੀ ਬਣਾ ਰਿਹਾ, ਮੇਰੇ ਖਿਆਲ ਚ 11 ਵਜੇ ਦੇ ਆਸ-ਪਾਸ ਦਾ ਟਾਈਮ ਹੋਊਗਾ। ਉੱਤੋਂ ਸਿੰਗਲ ਹੱਡੀ ਚ ਦਿੰਦੀ ਹੈ, ਲੰਬਾਈ ਲੰਬੂਈ ਸੋਹਣੀ ਹੈ ਝੋਟੀ ਦੀ। ਬਾਕੀ ਸੀਲ ਸ਼ਰੀਫ ਹੈ, ਜਗਾਲਾ ਆਪਦਾ ਜਿਹੜਾ ਉਹ ਗਾਲਾ ਕਰੀ ਜਾਂਦੀ, ਜਗਾਲੀ ਨਹੀਂ ਛੱਡੀ ਇਹਨੇ ਵੀ, ਤੁਰਦੀ ਫਿਰਦੀ ਨੇ ਵੀ। ਸੋ ਹਵਾਨਾ ਤੁਸੀਂ ਦੇਖੋ ਬਾਈ, ਜਾਣ ਦਿਓ ਮੱਝ ਤੱਕ ਲੈ ਕੇ ਜਾਇਓ, ਅੱਗੋਂ ਮੋੜੋ। ਸੋ ਇਹਨੇ ਕੱਟੇ ਨੂੰ ਜਨਮ ਦਿੱਤਾ ਤੇ ਸੀਮਨ ਇਹਦੇ ਕਿਸੇ ਵੀਰ ਨੇ ਨੀਲੀ ਰਾਵੀ ਦਾ ਲਵਾਤਾ ਸੀ। ਕਮਾਲ ਆ ਬਾਈ। ਸੋ ਇਹ ਦੋ ਮੱਝਾਂ ਦੱਸੋ ਅੱਜ ਦੀ ਵੀਡੀਓ 'ਚ ਬਾਈ ਕੋਲ ਵਿਕਾਊ ਸੀ। ਬੰਨ ਦਿਓ ਬਾਈ।
ਆ ਬੰਨੀ।
ਇਹ ਪਹਿਲਣ ਝੋਟੀ ਹੈ ਜਿਹੜੀ ਹੁਣ ਤੁਸੀਂ ਤੁਰਦੀ ਦੇਖ ਰਹੇ ਹੋ, ਤੇ ਦੂਜੀ ਮੱਝ ਤੀਜਾ ਸੂਆ ਸੂ ਰਹੀ ਹੈ। ਤੁਸੀਂ ਆਪਦੀ ਪਹੁੰਚ ਦੇ ਹਿਸਾਬ ਤੇ ਪੈਸਾ ਇਨਵੈਸਟ ਕਰਨਾ ਤੇ ਨਗ ਜਿਹੜਾ ਜਚਿਆ ਉਹਦੀ ਤਸੱਲੀ ਤੁਸੀਂ ਕਰ ਲਿਓ ਜੀ। ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ।